ਪੂਰੇ ਪੱਚੀ ਮਿੰਟ ਹੋ ਚੱਲੇ ਮੀਂਹ ਪੈਂਦੇ ਨੂੰ ਲਗਾਤਾਰ। ਤੇ ਹੁਣ ਤੁਹਾਨੂੰ ਉੱਧਰ ਜਿੱਧਰ ਸਾਡੀਆਂ ਨਿਊਆਂ ਪੱਟੀਆਂ ਉਹ ਦਿਖਾਉਂਦਾ ਤੁਹਾਨੂੰ ਮੈਂ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਬਹੁਤ ਨਾਲ ਹਵਾ ਵੀ ਚੱਲ ਰਹੀ ਆ। ਆਹ ਦੇਖੋ ਇੱਧਰ ਬਹੁਤ ਤੇਜ਼ ਮੀਂਹ ਪੈ ਰਿਹਾ। ਹੁਣ ਜਾਂਦਾ ਮੈਂ ਉੱਧਰ। ਅਸੀਂ ਨਾ ਮੈਂ ਨਾ ਕੱਲ੍ਹ ਛਤਰੀ ਭੁੱਲ ਆਇਆ ਉੱਥੇ, ਤੇ ਉਹ ਛਤਰੀ ਚੱਕਣ ਚੱਲਿਆ ਹੁਣ ਮੈਂ। ਆਹ ਦੇਖੋ ਕਿੰਨਾ ਪੰਤਾਲੀ ਉੱਪਰ ਤੇ ਤੇਜ਼ ਉੱਪਰ ਮੀਂਹ ਗਿਰ ਰਿਹਾ, ਪੰਤਾਲਾ ਵੀ ਨਹੀਂ ਚੱਲ ਰਿਹਾ। ਆਹ ਦੇਖੋ ਪਾਣੀ, ਗਲੀ 'ਚ ਪਾਣੀ ਦੇਖੋ ਤੁਸੀਂ, ਇਹ ਕਿੱਥੇ ਤੱਕ ਨੂੰ ਪਾਣੀ ਪਾਣੀ ਹੋ ਗਿਆ। ਤੇ ਪਹਿਲਾਂ ਆਪਾਂ ਉੱਧਰ ਚੱਲਦੇ ਹਾਂ, ਦੇਖ ਕੇ ਆਈ ਉੱਧਰ। ਮੈਂ ਛਤਰੀ ਕੱਲ੍ਹ ਇੱਥੇ ਇੱਧਰ ਹੀ ਭੁੱਲ ਆਇਆ ਤਾਂ ਮੈਂ। ਬੱਲੇ ਬੱਲੇ ਬੱਲੇ, ਤਾਂ ਮੈਨੂੰ ਲੱਗਦਾ ਨੀਹਾਂ 'ਚ ਪਰ ਨੀਹਾਂ 'ਚ ਪਾਣੀ ਨਹੀਂ ਖੜਿਆ ਹਾਲੇ ਭਾਈ। ਥੋੜਾ ਥੋੜਾ ਤਾਂ ਵੈਸੇ ਖੜ ਗਿਆ। ਚੱਲ ਇੰਨੀ ਕੁ ਤਾਂ ਝਾਲ ਝੱਲ ਲੂੰਗਾ। ਛਤਰੀ ਉਹ ਪਈ ਉੱਧਰ ਯਾਰ ਮੇਰੀ, ਉਹ ਤਾਂ ਵਿੱਚ ਕਹੀ ਪਈ ਹੈ ਯਾਰ। ਹੈ ਛਤਰੀ ਕਿੱਧਰ ਨੂੰ ਘੁੰਮ ਕੇ ਚੱਕਾਂ? ਪਹਿਲਾਂ ਜੁੱਤੀ ਇੱਥੇ ਖੋਲਦਾ ਮੈਂ, ਛਤਰੀ ਤੱਕ ਪਹੁੰਚੀਏ ਫੇਰ ਅੱਗੇ ਦੇਖਦੇ ਆਂ। ਆ ਲਓ ਬਈ, ਦੇਖੀਏ ਵੀ। ਰੱਬਾ, ਨਜ਼ਰ ਪੱਕ ਗਈ ਜਗ੍ਹਾ। ਲੈ ਬਈ ਪੁੱਜ ਗਏ। ਛਤਰੀ ਖੋਲਾਂ ਫਿਰ ਗੱਲ ਬਣੂ। ਬਸ ਕਰ ਰੱਬਾ, ਹੁਣ ਐ ਤਾਂ ਬੱਦਲ ਤਾਂ ਐਨ ਪੂਰਾ ਘੁਲਿਆ ਪਿਆ ਐਨ ਚਾਰੇ ਪਾਸੇ ਤੇ, ਇਹ ਨਹੀਂ ਹਟਦਾ ਹੈ। ਉਹ ਖੁੱਲ ਜਾ, ਕਿੱਦਾਂ ਖੁੱਲ੍ਹਾ ਇਹਨੂੰ? ਇੱਦਾਂ ਫੜ ਕੇ ਹੁਣ ਇੱਕ ਹੱਥ ਚ ਆਪਾਂ ਨੇ। ਲੈ ਬਈ ਬਣ ਗਈ ਗੱਲ, ਹੁਣ ਬਣੀ ਗੱਲ। ਕੱਦੀ ਮੈਡਮ ਰੌਲਾ ਪਾਈ ਜਾਂਦੀ ਛਤਰੀ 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 ਛਤਰੀ। ਲੈ ਲਿਆਂਦੀ ਛਤਰੀ, ਚੱਕ ਲਿਆਂਦੀ। ਲੈ ਬਈ ਇੱਧਰ ਵੀ ਦੇਖ ਲਈਏ। ਪਤਾ ਨਾ ਮਿੱਟੀ ਉੱਪਰ ਤੇ ਹੜ ਹੜ ਕੇ ਆ ਰਹੀ, ਜਿੱਦਾਂ ਆ ਪੈਰ ਨਹੀਂ ਪੈ ਰਿਹਾ ਇੱਥੇ ਤੇ ਆਹ ਇਹ ਹੜ ਹੜ ਕੇ ਆ ਰਹੀ ਇੱਧਰ ਨੂੰ। ਚਲੋ ਕੋਈ ਨਹੀਂ, ਇਹ ਤਾਂ ਚੱਕ ਹੋ ਜੂਗਾ। ਢਾਂਗ ਗਿਰ ਗਈ। ਬਹੁਤ ਤੇਜ਼ ਮੀਂਹ ਆ ਬਾਈ। ਵੈਸੇ ਹੁਣ ਵੀ ਹਟ ਜਾਵੇ ਨਾ ਫਿਰ ਵੀ ਬੱਚਤ ਹੋ ਜੂਗੀ। ਪਰ ਮੈਂ ਤਾਂ ਨਾ ਕਿ ਨੰਗੇ ਪੈਰ ਐ। ਰੱਬਾ ਓਏ, ਪਿੱਛੇ ਗਿਆ ਤਾਂ ਮੈਂ ਗਿਰ ਗਿਆ ਤਾਂ। ਓਏ। ਚਲੋ ਪਾਣੀ ਦਾ ਆਪਣਾ ਭਾਈ ਰਾਹ ਬਣਾਉਣਾ ਹੀ ਹੈ, ਇਹ ਜਿੱਧਰ ਨੂੰ ਮਰਜ਼ੀ ਬਣਾਵੇ, ਇਹਨੇ ਕਿਤੇ ਨਾ ਕਿਤੇ ਸਾਈਡ ਨੂੰ ਤਾਂ ਮੀਂਹ ਰਾਹ ਬਣਾਉਣਾ।
ਚੱਲ ਵਧੀਆ, ਜਗ੍ਹਾ ਪੱਕ ਜੂਗੀ ਨਾਲ। ਬਸ ਕਰ ਪਾ ਹੁਣ ਤਾਂ ਪੂਰਾ ਬੱਦਲ ਵੀ ਘੁਲਿਆ ਪਿਆ ਚਾਰੇ ਪਾਸੇ। ਮੈਂ ਸਾਫ਼ ਕਰਾਂ ਕੈਮਰੇ, ਪਾਣੀ ਆ ਗਿਆ ਹੁਣ। ਹੂੰ ਆਹ ਇੱਧਰ ਨੂੰ ਚਿੱਟਾ ਆਹ ਕਾ ਦਿਖਦਾ, ਕੈਮਰੇ ਦਾ ਰਿਫਲੈਕਟਰ ਪੈ ਰਿਹਾ ਇਹ ਹੈ। ਕੈਮਰਾ ਤਾਂ ਸਾਫ਼ ਹੈ ਨਾ ਪੂਰਾ। ਆਹ ਚਿੱਟਾ ਚਿੱਟਾ ਜਿਹਾ ਕਿਆ ਦਿਖਾ ਰਿਹਾ ਬਈ। ਬਹੁਤ ਤੇਜ਼ ਮੀਂਹ ਪਿਆ ਬਾਈ, ਇਹ ਨਹੀਂ ਹਟਿਆ ਹੈਗਾ। ਜਲੋ ਜਲ ਕਰਕੇ ਰੱਖਤਾ ਚਾਰੇ ਪਾਸੇ। ਤਾਂ ਕੋਈ ਨਹੀਂ, ਮਿੱਟੀ ਤਾਂ ਦੁਬਾਰੇ ਹੋ ਜੂਗੀ ਸੈੱਟ ਇਹ, ਪਰ ਹਟ ਜਾਵੇ। ਪਾਣੀ ਤਾਂ ਖਿੱਚ ਲੈਣਾ ਧਰਤੀ ਦੀ, ਧਰਤੀ ਦੀ ਖਿਚਾਈ ਤਾਂ ਬਹੁਤ ਆ ਪਾਣੀ ਦੀ ਇੱਥੇ। ਆ ਜਿੱਦਾਂ ਬੱਦਲ ਘੁਲਿਆ ਪਿਆ ਉੱਪਰ, ਮੈਨੂੰ ਨਹੀਂ ਲੱਗਦਾ ਵੀ ਹਟੂਗਾ ਇਹ। ਮੈਂ ਉੱਧਰ ਦੇਖੀ ਜਾ ਕੇ ਅੱਗੇ। ਪੈਰ ਵੀ ਐਨ ਦੇਖ ਦੇਖ ਕੇ ਰੱਖਣਾ ਪੈਂਦਾ। ਤੇਜ਼ ਮੀਂਹ ਹੈ ਭਾਈ ਐਨ ਪੂਰਾ। ਮਹਿਕ ਵੀ ਆ ਗਿਆ ਉੱਧਰ। ਹੁਣ ਉਹਦੇ ਅੱਗੇ ਕਿਹਦਾ ਜ਼ੋਰ ਚੱਲਦਾ ਭਾਈ। ਜਦ ਤਾਂ ਅਸੀਂ ਰੱਬ ਨੂੰ ਕਹਿੰਦੇ ਧੁੱਪਾਂ ਕੱਢ ਦੇ, ਫਿਰ ਤਾਂ ਮੀਂਹ ਪਾਉਂਦਾ। ਜਦ ਕਹਿਣਾ ਮੀਂਹ ਪਾ, ਫਿਰ ਧੁੱਪਾਂ ਕੱਢ ਦਿੰਦਾ ਇਹ, ਗਰਮੀ ਕਰ ਦਿੰਦਾ। ਮੈਨੂੰ ਲੱਗਦਾ ਰੱਬ ਨੂੰ ਹੁਣ ਪਤਾ ਹੀ ਹੈ ਕਿਆ ਕਹਿਣਾ ਰੱਬ, ਰੱਬ ਅੱਗੇ ਕਿਹਦਾ ਜ਼ੋਰ ਆ ਬਾਈ। ਉਹਨੂੰ ਉਹਨੂੰ ਸਾਰੇ ਸਾਰਿਆਂ ਦੇ ਫਿਕਰ ਆ ਬਾਈ, ਸਾਡੇ ਨਹੀਂ ਹੈ, ਸਾਰਿਆਂ ਦੀ ਫਿਕਰ ਆ। ਚੱਲ ਵਧੀਆ, ਗਰਦ ਜੀ ਦਬਾਤੀ ਐ ਨਾ। ਬਸ ਕਰ ਰੱਬਾ ਹੁਣ ਤਾਂ। ਵੈਸੇ ਜਿੱਦਾਂ ਬੱਦਲ ਘੁਲਿਆ ਹੋਇਆ ਲੱਗਦਾ ਤਾਂ ਹੈ ਨਹੀਂ ਵੀ ਹਟੂਗਾ ਇਹ।
ਹਟ ਜਾ ਹੁਣ ਤਾਂ, ਬਹੁਤ ਹੋ ਗਿਆ ਰੱਬ। ਛਤਰੀ ਚੋਂਦੀ ਕਿਤੇ, ਛਤਰੀ ਉੱਪਰ ਛੱਟੇ ਜਿਹੇ ਕਰੀ ਜਾਂਦੇ ਆ। ਜਿੱਦਾਂ ਮੈਂ ਫੜੀ ਹੋਈ ਨਾ ਇਹ, ਉੱਪਰ ਤੇ ਕਿਤੇ ਕਿਤੇ ਵਿੱਚ ਵਿੱਚ ਨੂੰ ਲੀਕ ਲੀਕੇਜ ਕਰ ਰਹੀ ਕਰ ਰਹੀ ਹੈ ਇਹ। ਬਾਹਰ ਦੇਖੀ ਮੇਰੇ ਖੋਲ ਕੇ ਦਰਵਾਜ਼ਾ ਕੀ ਹਿਸਾਬ ਦਾ ਵਾ। ਬਾਹਰ ਦੇਖਦੇ ਆ, ਇੱਥੇ ਪਤਾ ਲੱਗੂ ਪਾਣੀ ਕਿੰਨਾ ਕੁ ਆਇਆ। ਲੈ ਲੋਕ ਜਿੰਦਾ ਲਾਇਆ ਉਹਨਾਂ ਨੇ ਤਾਂ, ਦੱਸ ਇੱਥੇ ਕਾ ਡਾਲਰ ਰੱਖੇ ਹੋਏ ਆ। ਚਾਬੀ ਵੀ ਨਹੀਂ ਹੈਗੀ ਮੇਰੇ ਕੋਲ। ਚੱਲ ਹਟ ਗਿਆ ਹੁਣ ਤਾਂ, ਹਟ ਜਾ ਹਟ ਜਾ ਰੱਬਾ, ਹੁਣ ਤਾਂ ਬਹੁਤ ਹੋ ਗਿਆ। ਇੰਨਾ ਕੁ ਤਾਂ ਬਾਈ ਹੁਣ ਖੜਕਾ ਦੜਕਾ ਰੱਬ ਨੇ ਕਰਨਾ ਹੀ ਹੈ। ਤੇ ਤੁਸੀਂ ਵੀ ਤਾਂ ਇੰਨੇ ਕੁ ਫਿਰ ਬੋਲਣ ਵਾਸਤੇ ਵੀ ਉਹ ਚਾਹੀਦਾ ਨਾ ਕੋਈ ਨਾ ਕੋਈ ਵਿੱਚ। ਹੁਣ ਤੁਸੀਂ ਫਿਰ ਕਮੈਂਟ ਕਰੋਗੇ ਵੀ ਤੈਂ ਬਰਸਾਤਾਂ 'ਚ ਕੰਮ ਗਲਤ ਸ਼ੁਰੂ ਕਰ ਲਿਆ। ਹੁਣ ਤੁਹਾਡੇ ਵੀ ਕਮੈਂਟ ਆਉਣੇ ਚਾਹੀਦੇ ਨੇ ਤਾਂ ਇੰਨਾ ਕੁ ਕਹੋ ਵੀ ਤੈਂ ਕੰਮ ਗਲਤ ਸ਼ੁਰੂ ਕਰ ਲਿਆ ਬਰਸਾਤਾਂ ਦੇ ਵਿੱਚ ਐਨ। ਠੀਕ ਹੈ ਜੀ, ਇੰਨਾ ਕੁ ਤਾਂ ਕਹਿਣਾ ਬਣਦਾ ਭਾਈ ਹੁਣ ਤੁਹਾਡਾ। ਤਾਂ ਜਿੱਦਾਂ ਹੱਲੇ ਲੈ ਲੈ ਕੇ ਆਉਂਦਾ ਨਾ ਮੈਂ ਅੱਧਾ ਆ ਰਿਹਾ। ਖੜ੍ਹ ਜਾ, ਮੈਂ ਕੈਮਰਾ ਸਾਫ਼ ਕਰ ਲਾਂ ਮਾੜਾ ਜਿਹਾ। ਮੀਂਹ ਪੈ ਰਿਹਾ ਭਾਈ ਪੂਰਾ। ਇਹ ਨੀਲੀ ਕਾਹਦੀ ਸਕਰੀਨ ਕਰ ਲੈਂਦਾ ਬਾਈ, ਕਿਆ ਚੱਕਰ ਹੋ ਗਿਆ ਇਹਨੂੰ ਕੈਮਰੇ ਨੂੰ? ਹੁਣ ਠੀਕ ਹੈ। ਕਦੇ ਕਦੇ ਨਾ ਨੀਲੀ ਜੀ ਕਰ ਲੈਂਦਾ ਸਕਰੀਨ ਇਹ। ਕਿਹੜੇ ਪਾਸੋਂ ਲੱਗ ਨਹੀਂ ਰਿਹਾ ਹੈਗਾ ਦੇਖਣ ਤੇ ਜਿੱਦਾਂ ਬੱਦਲ ਦਾ ਵੀ ਮੌਸਮ ਸਾਫ਼ ਹੋ ਰਿਹਾ। ਇਹ ਤਾਂ ਐਂ ਕੋਲ ਹੋਇਆ ਵੀ ਜਿੱਦਾਂ ਅੱਜ ਹਟਣਾ ਨਹੀਂ ਸਾਰਾ ਦਿਨ। ਲੈ ਵਿੱਚ ਵਿੱਚ ਬੋਲ ਵੀ ਰਿਹਾ ਵੀ ਆਪਣਾ ਚੁਕੰਨੇ ਹੋ ਜਾਓ, ਮੀਂਹ ਹੋਰ ਆਊਗਾ। ਮੈਂ ਚੱਪਲਾਂ ਪਾਵਾਂ ਪਹਿਲਾਂ, ਮੈਂ ਘਰ ਤੇ ਲਿਆ ਮੈਂ ਚਾਬੀ। ਤੂੰ ਮੇਰੀ ਭਾਬੀ ਦੇ ਮੈਨੂੰ ਚਾਬੀ। ਹਾਏ ਰੱਬਾ, ਹੋਰ ਤਾਂ ਕੋਈ ਡਰ ਨਹੀਂ, ਸਾਲਾ ਕੰਚ ਕੁੰਚ ਨਾ ਹੋਵੇ ਕਿਤੇ। ਹਾਏ ਰੱਬਾ, ਚੱਲੀਏ। ਕੋਈ ਨਹੀਂ, ਇੰਨਾ ਕੁ ਪਾਣੀ ਤਾਂ ਸੋਕ ਲੈਣਾ ਧਰਤੀ ਨੇ, ਜਿਹੜਾ ਗਟਕਾ ਪੈਣਾ ਉੱਪਰ ਪੈ ਜਾਊਗਾ। ਜਿਹੜਾ ਆਪਾਂ ਨੇ ਗਟਕਾ ਪਾਉਣਾ ਥੱਲੇ ਪਾਣੀ ਦੀ ਲੋੜ ਨਹੀਂ ਪਊਗੀ। ਮੈਂ ਸਾਰੇ ਸੋਚਦਾ ਮੈਂ ਚੱਲ ਪਾਣੀ ਪਾਊਂਗਾ ਗਟਕਾ ਪਾ ਕੇ।
ਚੱਲ ਹੁਣ ਤੁਹਾਨੂੰ ਗਲੀ ਦਿਖਾਉਂਦਾ, ਗਲੀ 'ਚ ਕਿੰਨਾ ਕੁ ਪਾਣੀ ਘੁੰਮ ਰਿਹਾ ਇਸ ਟਾਈਮ। ਸਾਰਾ ਸੰਦ ਸਲੰਡਾ ਇੱਥੇ ਹੀ ਰੱਖਿਆ ਹੋਇਆ। ਦੱਸ ਹੁਣ ਇੱਧਰ ਦੇ ਬੰਦਾ ਚੱਕ ਲੈ ਜਾਵੇ। ਚਲ ਇੱਧਰ ਤਾਂ ਹੈਗੇ ਅਸੀਂ, ਉਹ ਜਿੰਦਾ ਲਾਤਾ ਉੱਧਰ। ਮੈਨੂੰ ਪਹਿਲਾਂ ਪਤਾ ਮੈਂ ਚਾਬੀ ਲਿਆਉਂਦਾ ਨਾ ਤੇ ਆ ਨਾ ਛਤਰੀ ਮੈਂ ਉੱਧਰ ਭੁੱਲਿਆ ਤਾਂ ਸਵੇਰ ਦੀ ਮੈਡਮ ਉੱਠ ਕੇ ਗਾਲਾਂ ਕੱਢਣ ਲੱਗੀ ਹੋਈ, ਛਤਰੀ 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 ਛਤਰੀ। ਹਵਾ ਚੱਲਦੀ ਹੁਣ ਕਿਤੇ ਉੜੇ ਨਾ ਜਾਈ। ਲੈ ਲੈ ਪੂਰਾ ਪਾਣੀ ਓ ਪਾਣੀ, ਇਹ ਤਾਂ ਖੜਾ ਜਾਂਦਾ ਜਿੱਦਾਂ। ਉਹ ਲੈ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ ਮੀਂਹ ਪਿਆ ਹੋਊਗਾ ਵੀ ਜਿਹੜਾ ਇੰਨਾ ਗਲੀ 'ਚ ਪਾਣੀ ਪਾਣੀ ਖੜਾ ਕੇ ਰੱਖਤਾ। ਇਹ ਤਾਂ ਐਂ ਖੜ ਗਿਆ ਪਾਣੀ ਜਿੱਦਾਂ ਹਿੱਲਦਾ ਤਾਂ ਹੈ ਨਹੀਂ ਇਹ, ਇਹ ਤਾਂ ਖੜਾ ਹੈ ਪਾਣੀ ਇੱਥੇ। ਹੂੰ ਨਿਕਾਸੀ ਘੱਟ ਆ ਪਾਣੀ ਦੀ, ਹਟ ਗਿਆ। ਕੀ ਹੋ ਗਿਆ?
ਇੰਨਾ ਪਾਣੀ ਮੀਂਹ ਦਾ ਇਹਦਾ ਤੇ ਬੱਚਾ ਭਰ ਗਿਆ
ਚਬੱਚਾ ਭਰ ਗਿਆ ਉੱਪਰ। ਇੱਥੇ ਇੱਥੇ ਤੇ ਗਿਰਦਾ ਤਾਂ ਪਾਣੀ ਥੱਲੇ ਨੂੰ,
ਸਾਡਾ ਦਾ। ਮੈਂ ਕਿਹਾ ਇਹ ਟੂਟੀ ਆ ਜੀ ਸਾਜਰੇ।
ਟੂਟੇ ਚ ਚਬੱਚਾ, ਮੀਂਹ ਦਾ ਪਾਣੀ, ਆਰਗੈਨਿਕ ਪਾਣੀ। ਉਹ ਟੈਂਕੀ ਉੱਪਰ ਲਾ ਦੇ, ਮੂੰਹ ਲਾ ਦੇ ਉਹਦੇ ਪਾਣੀ ਦੇ ਉੱਪਰ ਤੇ ਇਹਦਾ।
ਹਾਂ, ਤਾਂ ਕਹਿੰਦੇ ਇਹ ਤਾਂ ਭਰੇ ਗਿਆ ਮੀਂਹ ਨਾਲ।
ਹੂੰ ਹਾਂ ਹਾਂ ਮੈਂ ਭਾਈ ਪੂਰਾ ਜਲੋ ਜਲ ਕਰਕੇ ਰੱਖਤਾ ਚਾਰੇ ਪਾਸੇ। ਬੋਲਟ ਵੀ ਧੋ ਹੋ ਗਿਆ ਨਾ। ਹਾਂ ਪੂਰਾ ਪੰਤਾਲਾ ਇਦਾਂ ਚੱਲਦਾ ਤਾ ਨਾ ਇਹ, ਓਏ ਹੋਏ ਹੋਏ ਬਹੁਤ ਤੇਜ਼ ਥੱਲੇ ਨੂੰ ਪਾਣੀ ਗਿਰ ਰਿਹਾ ਤਾ। ਐਨ ਇਹਦੇ ਪੰਤਾਲੇ ਦਾ ਪਾਣੀ ਸਾਂਭ ਨਹੀਂ ਤਾਂ ਹੁੰਦਾ ਇੰਨਾ ਉੱਪਰ ਤੇ ਪਾਣੀ ਗਿਰਦਾ ਤਾ। ਉਹ ਰੱਬਾ ਰੱਬ ਫੋਟੋਆਂ ਖਿੱਚਣ ਲੱਗਿਆ ਉੱਪਰ ਤੇ ਹੁਣ। ਰੱਬ ਕਿਤੇ ਬਸ ਨੂੰ ਹੋਪ ਜੀ ਤੇ ਦਿਖਾ ਮੜੀ ਜੀ ਵੀ ਕਿਤੇ ਪਾਸੇ ਮੌਸਮ ਸਾਫ਼ ਜਾ ਕਰ। ਮੈਂ ਦੋ ਜਿੱਦਣ ਦੇ ਅੱਠ ਤਰੀਕ ਦੀ ਧੁੱਪਾਂ, ਗਰਮੀ ਵੀ ਬਹੁਤ, ਅੱਠ ਤਰੀਕ ਤੇ ਕੱਲ੍ਹ ਬਹੁਤ ਤੇਜ਼ ਧੁੱਪਾਂ ਹੀ ਬਹੁਤ ਤੇਜ਼ ਪਈ ਹੈ, ਬਹੁਤ ਤੇਜ਼ ਜ਼ਿਆਦਾ ਜਿੰਨੀ ਕਹਿ ਦੇਵੇ। ਲੈ ਬੋਲਦਾ ਪੂਰਾ ਬੱਦਲ। ਹੁਣ ਤਾਂ ਮੀਂਹ ਪੈ ਕੇ ਹਟ ਗਿਆ। ਉਹ ਸਾਹਮਣੇ ਪੰਤਾਲਾ ਦੇਖੋ ਕਿੰਨੀ ਤੇਜ਼ ਚੱਲ ਰਿਹਾ। ਦਿਖਾਵਾਂ ਤੁਹਾਨੂੰ ਨੇੜੇ ਨੇੜੇ ਕਰਕੇ। ਇਹ ਥੋੜ੍ਹਾ ਜਿਹਾ ਕੈਮਰਾ ਸਾਫ਼ ਕਰਾਂ ਇੱਕ ਵਾਰੀ, ਕੈਮਰੇ 'ਤੇ ਛਿੱਟੇ ਪੈ ਗਏ, ਬਰੇਕ ਮੱਛਰ ਮੀਂਹ ਜਿਹਾ ਪੈ ਗਿਆ ਉੱਪਰ। ਆਹ ਦੇਖੋ ਆਹ ਸਾਹਮਣੇ ਥੋੜ੍ਹਾ ਥੋੜ੍ਹਾ ਜਾ ਰਿਹਾ ਹੈ ਤਾਂ ਪਾਣੀ, ਨਿਕਾਸ ਜ਼ਿਆਦਾ ਹੌਲੀ ਹੈ, ਤੇਜ਼ ਨਹੀਂ ਹੈਗਾ ਇੰਨਾ।
ਚਾਬੀ ਲਵਾਂ ਉੱਧਰ ਦੀ ਮੈਂ। ਮਹਿਕ, ਉਹ ਚਾਬੀ ਉੱਧਰ ਦੀ, ਉੱਧਰ ਲੋਕ ਲਾਇਆ ਉੱਧਰ। ਨਹੀਂ, ਚਾਬੀ ਕਿੱਧਰ ਹੈ? ਮੰਮੀ ਨੇ ਰੱਖੀ ਹੋਣੀ ਤੇਰੀ ਨੇ ਕਿਤੇ ਲਾ ਕੇ ਲੋਕ। ਦੇਖਾਂ ਜਾ ਕੇ ਉੱਧਰ ਪਿਛਲੇ ਪਾਸੇ ਕਿੰਨਾ ਖਿੱਚ ਰਿਹਾ ਪਾਣੀ। ਲੈ ਚਾਬੀ ਤੇ। ਹਵਾ ਚੱਲਦੀ ਇੱਕ ਤਾਂ, ਹਵਾ ਨਾ ਚਲਾ ਰੱਬਾ ਹੁਣ ਬਸ। ਇਹ ਬਹੁਤ ਜਿਹੜੀ ਹਵਾ ਬਹੁਤ ਨੁਕਸਾਨਦੇਹ ਆ, ਮੀਂਹ ਪਾ ਲਿਆ ਇੰਨਾ ਬਹੁਤ ਆ ਬਸ। ਫਿਰ ਕੈਮਰੇ ਪਰ ਛਿੱਟਾ ਪੈ ਗਿਆ, ਉਹ ਸਾਫ਼ ਕਰਾਂ। ਉਹ ਮੁਕੇਸ਼ ਬਈ ਲੰਘ ਗਿਆ ਉੱਧਰ, ਪਾਣੀ ਚ ਨੂੰ ਜਾਂਦਾ, ਗੋਡੇ ਗੋਡੇ ਪਾਣੀ ਹੋ ਗਿਆ, ਗਿੱਟੇ ਗਿੱਟੇ ਕਹਿ ਸਕਦੇ ਆ, ਗੋਡੇ ਗੋਡੇ ਨਹੀਂ ਗਿੱਟੇ ਗਿੱਟੇ। ਇਹ ਆ ਜਾਂਦਾ ਮੁਕੇਸ਼ ਬਈ, ਇੰਨਾ ਇੰਨਾ ਪਾਣੀ, ਗਿੱਟੇ ਗਿੱਟੇ ਪਾਣੀ। ਮੈਂ ਦਿਖਾਉਂਦਾ ਤੁਹਾਨੂੰ ਵਿੱਚ ਵੜ ਕੇ ਕਿੰਨਾ ਕਿੰਨਾ ਪਾਣੀ। ਬੋਲ ਮੇਰੀ ਮਛਲੀ, ਕਿੰਨਾ ਕਿੰਨਾ ਪਾਣੀ ਹੁਣ ਬੋਲੂਗੀ ਮਛਲੀ। ਇਹ ਗਿੱਟੇ ਗਿੱਟੇ ਥਾਣ ਪਾਣੀ ਹੈ। ਲਓ ਬਈ, ਪੂਰਾ ਜਲੋ ਜਲ ਚਾਰੇ ਪਾਸੇ। ਅੱਜ ਦੀ ਲਾਈਵ ਵੀਡੀਓ ਤੇ ਭਾਈ ਤੁਹਾਨੂੰ ਦਿਖਾਤਾ ਸਵੇਰ ਸਵੇਰ ਦਾ ਚਾਰੇ ਪਾਸੇ। ਧੰਨਵਾਦ ਤੁਹਾਡੇ ਸਾਰਿਆਂ ਦਾ ਮੇਰਾ ਲਾਈਵ ਦੇਖਣ ਵਾਸਤੇ। ਅੱਜ ਆਪਾਂ ਦੋ ਦੋ ਲਾਈਵ ਪਾਵਾਂਗੇ, ਮੋਟਰ ਪਰ ਜਾ ਕੇ ਪਾਉਂਦੇ ਆਪਾਂ ਇੱਕ ਹਾਲੇ, ਇੱਕ ਆਹ ਪਾਤਾ, ਇੱਕ ਆਪਾਂ ਹੋਰ ਪਾਵਾਂਗੇ ਅੱਜ। ਦੋ ਲਾਈਵ ਆਉਣਗੇ ਤੁਹਾਡੇ ਕੋਲ ਅੱਜ। ਮੈਂ ਸੋਚਦਾ ਵੈਸੇ ਉਹ ਉਹ ਹੋਪ ਜੀ ਆਈ ਥੋੜ੍ਹੀ ਜਿਹੀ, ਆਹ ਖੁੱਲਿਆ, ਪਰ ਉਹ ਉਹ ਤਾਂ ਬੱਦਲ ਆ ਰਿਹਾ ਉੱਧਰੋਂ ਹੋਰ ਆ ਸਾਹਮਣੇ, ਇੱਥੋਂ ਬੱਦਲ ਤਾਂ ਆ ਰਿਹਾ, ਲੱਗਦਾ ਨਹੀਂ ਹਟਦਾ ਰੱਬ। ਥੋੜ੍ਹਾ ਜਿਹਾ ਹੋਣ ਲੱਗਾ ਸਾਫ਼ ਜਿਹਾ। ਮੈਂ ਨਿਊਆਂ ਤਾਂ ਦਿਆ, ਨਿਊਆਂ ਤਾਂ ਠੀਕ ਹੈ ਮੈਡਮ, ਠੀਕ ਆ, ਕੋਈ ਐਡਾ ਜ਼ਿਆਦਾ ਨਹੀਂ ਹੈ। ਮੈਂ ਕਿਹਾ ਨਿਊਆਂ ਤਾਂ ਠੀਕ ਆ, ਮੈਂ ਦੇਖ ਆਇਆ।
ਵਿੱਚ ਤੇ ਠੀਕ ਹੈ, ਪਰ ਤਾਂ ਗਈਆਂ ਹੋਈਆਂ।
ਹਾਂ, ਵਿੱਚ ਤਾਂ ਠੀਕ ਆ, ਸਾਹਮਣੇ ਮੈਂ ਖੜਾ ਜੀ। ਨਾ ਪਾਣੀ ਇੰਨਾ ਨਹੀਂ ਆਇਆ ਹੈਗਾ, ਠੀਕ ਆ।
ਅੱਛਾ,
ਮੈਂ ਹਟ ਜਾ ਫਿਰ ਤਾਂ ਸੁੱਕ ਜਾਣਾ। ਜੇ ਨੌ ਵਜੇ ਆਉਣਾ ਹੋਣਾ, ਹਾਲੇ ਤਾਂ ਦੋ ਘੰਟੇ ਪਏ ਆ, ਦੋ ਘੰਟੇ ਤਾਂ ਜੇ ਖੁੱਲ੍ਹ ਗਿਆ ਮੌਸਮ ਲੱਗ ਜਾਣਗੇ ਦਿਹਾੜੀ।
ਨਹੀਂ ਹੋਇਆ ਫਿਰ ਉੱਥੇ ਚਿੱਕੜ ਮਿੱਟੀ ਦਾ?
ਹਾਂ ਆਓ ਸੁਣੋ ਹੈ। ਨਹੀਂ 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 ਨਹੀਂ, ਕੁਛ ਵੀ ਨਹੀਂ ਹੋਇਆ ਹੈਗਾ। ਹਾਂ ਹੂੰ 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 ਤੇ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ, ਤੇ ਜੁੜੇ ਰਹੋ।
ਅੱਛਾ, ਰੇਤਾ ਹੈ।
ਆਪਾਂ ਇੱਕ ਦੋ ਲਾਈਵ ਪਾਵਾਂਗੇ ਅੱਜ, ਇੱਕ ਸ਼ਾਮ ਨੂੰ ਪਾਵਾਂਗੇ। ਧੰਨਵਾਦ ਤੁਹਾਡਾ।